ਹਾਥੀ ਦੇ ਦੰਦ ਖਾਣ ਨੂੰ ਹੋਰ, ਦਿਖਾਣ ਨੂੰ ਹੋਰ, ਇਹ ਕਹਾਵਤ ਬੀਜੇਪੀ ਦੇ ਉੱਤੇ ਪੂਰੀ ਤਰ੍ਹਾਂ ਫਿੱਟ ਬੈਠਦੀ ਹੈ। ਬੀਜੇਪੀ ਗੱਲਾਂ ਕਰਦੀ ਹੈਗੀ ਹੈ ਬੇਟੀ ਬਚਾਓ ਬੇਟੀ ਪੜ੍ਹਾਓ ਦੀਆਂ, ਪਰ ਉਸ ਦੇ ਜਿਹੜੇ ਐਕਸ਼ਨ ਨੇ ਉਹ ਤਾਂ ਟੋਟਲੀ ਇਸ ਦੇ ਉਲਟ ਹੈਗੇ ਆ। ਬ੍ਰਿਜ ਭੂਸ਼ਣ, ਜਿਸ ਦੇ ਉੱਤੇ ਯੌਨ ਸ਼ੋਸ਼ਣ ਦੇ ਇਲਜ਼ਾਮ ਲੱਗੇ ਸੀ, ਸਾਡੀਆਂ ਪਹਿਲਵਾਨ ਕੁੜੀਆਂ ਨੇ ਜਿਨ੍ਹਾਂ ਨੇ ਸੈਂਕੜੇ ਮੈਡਲ ਜਿੱਤ ਕੇ ਦੇਸ਼ ਦਾ ਨਾਮ ਰੋਸ਼ਨ ਕੀਤਾ, ਉਹਨਾਂ ਨੇ ਯੌਨ ਸ਼ੋਸ਼ਣ ਦੇ ਇਲਜ਼ਾਮ ਲਗਾਏ, ਦਿੱਲੀ 'ਚ ਧਰਨਾ ਪ੍ਰਦਰਸ਼ਨ ਕੀਤਾ, ਸੰਘਰਸ਼ ਕੀਤਾ, ਪਰ ਮਜਾਲ ਹੈ ਬੀਜੇਪੀ ਦਾ ਕੋਈ ਲੀਡਰ ਉਹਨਾਂ ਦੇ ਹੱਕ 'ਚ ਬੋਲਿਆ ਹੋਵੇ। ਹੁਣ ਤੇ ਹੱਦ ਹੀ ਹੋ ਗਈ, ਉਸੇ ਬ੍ਰਿਜ ਭੂਸ਼ਣ ਦੇ ਬੇਟੇ ਨੂੰ ਯੂਪੀ ਤੋਂ ਬੀਜੇਪੀ ਨੇ ਟਿਕਟ ਦਿੱਤੀ ਹੈਗੀ ਹੈ। ਇਹ ਤਾਂ ਫਿਰ ਸਾਡੀਆਂ ਬੇਟੀਆਂ ਦੇ ਜ਼ਖਮਾਂ ਤੇ ਨੂਨ ਛਿੜਕਣ ਵਾਲੀ ਗੱਲ ਹੋ ਗਈ। ਬੀਜੇਪੀ ਜਿਹੜੀ ਪਰਿਵਾਰਵਾਦ ਦੇ ਖਿਲਾਫ ਗੱਲਾਂ ਕਰਦੀ ਸੀ, ਇਹ ਪਰਿਵਾਰਵਾਦ ਨਹੀਂ ਤਾਂ ਹੋਰ ਕੀ ਹੈਗਾ? ਇੱਥੇ ਬਸ ਨਹੀਂ ਹੈ। ਮਨੀਪੁਰ ਅਸੀਂ ਦੇਖਿਆ ਜਲ ਰਿਹਾ ਸੀ, ਸਾਡੀਆਂ ਮਹਿਲਾਵਾਂ ਦੇ ਉੱਤੇ ਅਤਿਆਚਾਰ ਹੋ ਰਿਹਾ ਸੀ, ਪ੍ਰਧਾਨ ਮੰਤਰੀ ਦੇ ਮੂੰਹੋਂ ਇੱਕ ਸ਼ਬਦ ਨਹੀਂ ਨਿਕਲਿਆ ਉਹਨਾਂ ਦੇ ਹੱਕ ਦੇ ਵਿੱਚ, ਕਿਸੇ ਹੋਰ ਲੀਡਰ ਨੇ ਆਵਾਜ਼ ਤੱਕ ਨਹੀਂ ਉਠਾਈ ਉਹਨਾਂ ਦੇ ਹੱਕ ਦੇ ਵਿੱਚ। ਆ ਪਿਛਲੇ ਦਿਨੀ ਤੇ ਹੱਦ ਹੋ ਗਈ, ਕਰਨਾਟਕਾ ਦੇ ਵਿੱਚ ਉੱਥੋਂ ਦੇ ਸਾਬਕਾ ਪ੍ਰਧਾਨ ਮੰਤਰੀ ਦੇਵੇਗੌੜਾ ਜੀ ਦਾ ਪੋਤਰਾ ਰਵੰਨਾ, ਜਿਸ ਨੂੰ ਕਿ ਟਿਕਟ ਦਿੱਤੀ ਗਈ ਸੀ ਇਸ ਇਲੈਕਸ਼ਨ ਦੇ ਵਿੱਚ, ਉਹਦੇ ਲਈ ਪ੍ਰਧਾਨ ਮੰਤਰੀ ਸਾਹਿਬ ਨੇ ਖੁਦ ਪ੍ਰਚਾਰ ਕੀਤਾ, ਉਹਦੇ ਲਈ ਵੋਟਾਂ ਮੰਗੀਆਂ। ਪਰ ਇਹ ਉਹੀ ਰਵੰਨਾ ਹੈ ਜਿਸ ਦੇ ਖਿਲਾਫ ਸੈਂਕੜੇ ਔਰਤਾਂ ਨੇ ਆਪਣੀ ਰੋ ਰੋ ਕੇ ਗਾਥਾ ਸੁਣਾਈ ਹੈ ਔਰ ਬਹੁਤ ਸਾਰੇ ਕਲਿੱਪ ਕਿਹਾ ਜਾ ਰਿਹਾ ਹੈ ਕਿ ਸੋਸ਼ਲ ਮੀਡੀਆ ਤੇ ਅਵੇਲੇਬਲ ਹੈਗੇ ਹੈ। ਸੋ ਇਸ ਕਰਕੇ ਅੱਜ ਲੋਕ ਜਿਹੜੇ ਹੈ ਬੀਜੇਪੀ ਨੂੰ ਭਾਰਤੀ ਜਨਤਾ ਪਾਰਟੀ ਨਹੀਂ, ਬਲਾਤਕਾਰੀ ਜਨਤਾ ਪਾਰਟੀ ਦੇ ਨਾਂ ਤੋਂ ਜਾਣਦੇ ਆ। ਅੱਜ ਬੀਜੇਪੀ ਤੋਂ ਕੱਲੇ ਲੋਕਤੰਤਰ ਨੂੰ ਖਤਰਾ ਨਹੀਂ ਹੈ, ਕੱਲੇ ਸੰਵਿਧਾਨ ਨੂੰ ਖਤਰਾ ਨਹੀਂ ਹੈ, ਇਹੋ ਜੀਆਂ ਵਾਰਦਾਤਾਂ ਨੂੰ ਦੇਖ ਕੇ ਤਾਂ ਲੱਗਦਾ ਕਿ ਸਾਡੀਆਂ ਬੇਟੀਆਂ ਨੂੰ, ਸਾਡੀਆਂ ਬੱਚੀਆਂ ਨੂੰ ਵੀ ਖਤਰਾ ਹੈ ਬੀਜੇਪੀ ਤੋਂ।